ਰਵਿਦਾਸੀਆ ਧਰਮ ਅਪਣਾ ਲਈਏ। ਸਾਡਾ ਸਤਿਕਾਰ ਹਮੇਸ਼ਾ ਜੇ ਹੋਣਾ ਹੈ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਹੋਣਾ। ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਹੋਣਾ। ਅਸੀਂ ਜਿੱਥੇ ਮਰਜ਼ੀ ਬੇਗਾਨੇ ਘਰ ਚਲ ਜਾਈਏ, ਪਰ ਆਪਣਾ ਘਰ ਆਪਣਾ ਹੀ ਹੁੰਦਾ ਹੈ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਘਰ ਦੇ ਵਿੱਚ ਆਪਾਂ ਭਾਵੇਂ ਥੋੜੀ ਵੀ ਖਾ ਲਈਏ ਨਾ, ਤੇ ਉਹਦੇ ਨਾਲ ਵੀ ਸਬਰ ਹੁੰਦਾ ਹੈ। ਦੂਸਰੇ ਦੇ ਘਰ ਵਿੱਚ ਜਾਵਾਂਗੇ ਤਾਂ ਜੇ ਅਗਲੇ ਨੇ ਦਬਕਾ ਮਾਰ ਕੇ ਖਿਲਾਇਆ ਨਾ, ਤੇ ਉਹ ਖਾਧਾ ਵੀ ਨਾ ਖਾਧਾ ਹੋਣ ਦੇ ਬਰਾਬਰ ਹੈ। ਇੱਜ਼ਤ ਮਾਣ ਜੇ ਮਿਲਣਾ ਹੈ ਤਾਂ ਰਵਿਦਾਸੀਆ ਧਰਮ ਦੇ ਵਿੱਚ ਮਿਲਣਾ, ਹੋਰ ਕਿਤੇ ਨਹੀਂ ਮਿਲਣਾ। ਜਿੱਥੇ ਮਰਜ਼ੀ ਜਾ ਕੇ ਦੇਖ ਲਈਏ। ਰਵਿਦਾਸੀਆ ਧਰਮ, ਸਾਰਿਆਂ ਨੂੰ ਬੇਨਤੀ ਕਰਦਾ ਕਿ ਰਵ- ਆਓ ਰਵਿਦਾਸੀਆ ਧਰਮ ਅਪਣਾਈਏ, ਤਾਂ ਜੋ ਸਾਡਾ ਮਾਣ ਸਤਿਕਾਰ ਹੋਣਾ ਹੈ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਛਤਰ ਛਾਇਆ ਹੇਠ, ਪਾਵਨ ਪਵਿੱਤਰ ਅੰਮ੍ਰਿਤ ਬਾਣੀ ਗ੍ਰੰ- ਗ੍ਰੰਥ ਦੀ ਛਤਰ ਛਾਇਆ ਹੇਠ ਹੀ ਹੋਣਾ ਹੈ। ਇਸ ਕਰਕੇ ਬੇਨਤੀ ਕਰਦੇ ਹਾਂ, ਆਓ ਰਵਿਦਾਸੀਆ ਧਰਮ ਅਪਣਾਈਏ।